ਇਸ ਕੇਸ ਸੰਬੰਧ ਲੱਗੀ ਜੀ?
ਅ, ਮਿਤੀ ਨੌਂ ਚਾਰ ਪੱਚੀ ਨੂੰ ਪਿੰਡ ਕੰਗ ਦੇ ਵਿੱਚ ਅ, ਦਿਨ ਦਹਾੜੇ ਗੁਰਪ੍ਰੀਤ ਕੌਰ ਵਾਸੀ ਜਿਹੜੀ ਪਿੰਡ ਕੰਗ, ਉਹਦਾ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਅ, ਅ, ਕੋਈ ਉਸ ਟਾਈਮ ਬਲਾਈਂਡ ਮਰਡਰ ਹੋਇਆ ਸੀਗਾ, ਕੋਈ ਕਲੂ ਨਹੀਂ ਲੱਗਿਆ ਸੀਗਾ। ਇਹਦੇ ਤੇ ਕੰਮ ਕਰਦੇ ਹੋਏ ਡੀਐਸਪੀ ਜਿਹੜੇ ਆਪਣੇ ਗੋਇੰਦਵਾਲ ਸਾਹਿਬ ਨੇ ਅਤੁਲ ਸੋਨੀ ਤੇ ਇੰਸਪੈਕਟਰ ਜਿਹੜੇ ਪ੍ਰਭਜੀਤ ਨੇ, ਅੰਡਰ ਸੁਪਰਵਿਜ਼ਨ ਆਫ ਜਿਹੜੇ ਐਸਪੀਡੀ ਅਜੇ ਰਾਜ ਸਿੰਘ ਤੇ ਸਬ ਇੰਸਪੈਕਟਰ ਸਾਡੀ ਬਲਜੀਤ ਕੌਰ, ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਟ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਅ, ਅ, ਪਹਿਚਾਣ ਕੀਤੀ ਸੀਗੀ, ਜਿਹਦਾ ਨਾਂ ਸੀਗਾ ਗੁਰਸ਼ ਗੁਰਸ਼ਨਦੀਪ ਸਿੰਘ ਉਰਫ ਕਾਲੂ। ਇਹ ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਅ, ਇਹਦੇ ਘਰ ਆਏ ਸੀਗੇ ਲੁੱਟ ਦੀ ਇਰਾਦ ਅ, ਲੁੱਟ ਦੀ ਨੀਅਤ ਦੇ ਨਾਲ। ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇ- ਇਹਨਾਂ ਨੇ ਅ, ਉਹਦਾ ਮਰਡਰ ਕਰਤਾ ਸੀਗਾ। ਤੇ ਇਹਦੇ ਇਹਦੀ ਅ, ਇਹਦੇ ਫਰਦ ਇਨਕਸ਼ਾਫ ਤੇ ਦੋ ਦੋਸ਼ੀਆਂ ਦੀ ਹੋਰ ਪਹਿਚਾਣ ਹੋਈ ਹੈ। ਗੁਰਸ਼ਨਦੀਪ ਸਿੰਘ ਜਿਹੜਾ ਅਸੀਂ ਫੜ ਲਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਲਖਵਿੰਦਰ ਸਿੰਘ ਉਰਫ ਗੋਲਡੀ, ਜਿਹੜਾ ਕਿ ਅ, ਗੁ- ਜੰਡਿਆਲਾ ਗੁਰੂ ਦਾ ਰਹਿਣ ਵਾਲਾ ਹੈ। ਇਹ ਦੱਸ ਦਈਏ ਕਿ ਵੀ ਜਿਹੜਾ ਲਖਵਿੰਦਰ ਸਿੰਘ ਉਰਫ ਗੋਲਡੀ ਹੈ, ਇਹ ਮਿਤੀ ਸੋਲਾਂ ਚਾਰ ਪੱਚੀ ਨੂੰ ਥਾਣੇ ਵੈਰੋਵਾਲ ਦੇ ਵਿੱਚ ਅ, ਲੁੱਟ ਦੀ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ। ਤੇ ਤੀਜੇ ਦੋਸ਼ੀ ਦੀ ਵੀ ਜਿਹੜੀ ਹੈ ਪਹਿਚਾਣ ਹੋ ਗਈ ਹੈ, ਉਹਦਾ ਨਾਂ ਹਜੇ ਤੁਹਾਨੂੰ ਅ, ਦੱਸ ਨਹੀਂ ਸਕਦੇ ਗੋਪਨੀयਤਾ ਰੱਖਦੇ ਹੋਏ। ਤੇ ਤਿੰਨ ਦੋਸ਼ੀ ਜਿਹੜੇ ਸੀਗੇ, ਉਹਦੇ ਵਿੱਚ ਟੋਟਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਆ ਤੇ ਜਿਹੜਾ ਆਪਣਾ ਸਾਡਾ ਬਲਾਈਂਡ ਮਰਡਰ ਕੇਸ ਸੀਗਾ ਇਹ ਸੋਲਵ ਹੋ ਗਿਆ।